ਤਰਾ ਫੋਨ ਕਿਵੇਂ ਲੱਗਿਆ ਸੀ ਮਲਕੀਤ ਫੋਨ ਕਿਵੇਂ ਲੱਗਿਆ ਸੀ ਇਦਾਂ ਐ ਕਰਕੇ ਜੀ ਮੁੰਡਾ ਸਿਆਣ ਲਾ ਕੇ ਦਿਖਾਈ ਲਾ ਕੇ ਦਿਖਾਈ ਹਾਂ ਜੀ ਇੱਕ ਮਿੰਟ ਮੈਂ ਦੱਸਦਾ ਪਰਮਜੀਤ ਹਾਂ ਜੀ ਆ ਦੇਖਿਓ ਮੜਾ ਜੀ ਆਪਾਂ ਇੱਕ ਕਰੀ ਨੋਟ ਕਰਵਾ ਦਈਏ ਨਾ ਹੁਣ ਲਾਈਨ ਬਟਨ ਲਾਈਨ ਫੋਨ ਠੀਕ ਹੈ ਉਹਦਾ ਹੀ ਬਸ ਹਾਂ ਨਹੀਂ ਇੱਕ ਮਿੰਟ ਮੈਂ ਦੱਸਦਾ ਬੇਟਾ ਲਾ ਫੋਨ ਲਾ ਤੋ ਲਾ ਮੋਟਰਸਾਈਕਲ ਦਾ ਹੈਂਡਲ ਚੱਦਦਾ ਕਰ ਹਾਂ ਜੀ ਠੀਕ ਹੈ ਹੁਣ ਫੋਨ ਕੱਟ ਰੱਖ ਲੈ ਇੱਥੇ ਇੱਥੇ ਰੱਖ ਲੈ ਕੋਈ ਗੱਲ ਹਾਂ ਜੀ ਹੁਣ ਹੈਂਡਲ ਫੜ ਹੁਣ ਸਾਹਮਣੇ ਦੇਖ ਆਹ ਚੀਜ਼ ਸਹੀ ਆ ਕਣ ਐਸਾ ਹੀ ਚੱਲਦਾ ਕਿ ਐਸਾ ਹੀ ਚੱਲਦਾ ਥਲੇ ਰੁਕ ਜਾ ਇਤਰਾ ਮੜਾ ਜਿਹਾ ਚੱਲਿਆ ਬੋਲਦਾ ਕਿਵੇਂ ਨਵਾਂ ਆਇਗਾ ਨਵਾਂ ਆਇਗਾ ਤੈਨੂੰ ਪਤਾ ਨਹੀਂ ਗੱਡੀ ਕਿਵੇਂ ਰੁਕਦਾ ਛੋਟੇ ਕੀ ਗੱਲ ਆ ਇਤਰਾ ਕੀ ਗੱਲ ਜਨਾਬ ਮੜਾ ਬੜਾ ਔਖਾ ਬੋਲਦਾ ਏ ਵਰਦੀ ਚਾਹੋ ਔ ਬਾਰੀ ਛੱਡ ਇਧਰ ਔ ਬਾਰੀ ਛੱਡ ਯਾਰ ਗੱਡੀ ਦਾ ਪਿੱਛੇ ਗੱਡੀ ਦਾ ਗੱਡੀ ਦਾ ਸਾਈਡ ਤੇ ਪਹਿਲਾਂ ਮਤਲਬ ਕਿ ਇਹ ਤੋਂ ਪਾਸੇ ਹੋ ਗੱਡੀ ਦੇ ਨਾਲ ਸਾਈਡ ਤੇ ਉਹ ਐਸਐਚਓ ਸਾਹਿਬ ਤੁਹਾਨੂੰ ਪਤਾ ਮੈਂ ਕੌਣ ਆ ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਆ ਐਨਾ ਔਖਾ ਬੋਲਣ ਦੀ ਲੋੜ ਨਹੀਂ ਕੀ ਤੈਨੂੰ ਸਿਰਫ ਚੈਕਿੰਗ ਕਰਨਾ ਸਾਡਾ ਕੰਮ ਹੈ ਨਾ ਓਏ ਸਾਡੀ ਗੱਡੀ ਦੀ ਕਦੇ ਚੈਕਿੰਗ ਨਹੀਂ ਹੋਈ ਇਹੋ ਜਿਹਾ ਇਹੋ ਜਿਹਾ ਕੀ ਹੁੰਦਾ ਗੱਡੀ ਦੀ ਚੈਕਿੰਗ ਨਹੀਂ ਹੋਏ ਕਰੇ ਮੈਂ ਪੰਮਾ ਐਮਐਲਏ ਦਾ ਖਾਸ ਬੰਦਾ ਆ ਗਈ ਇਹ ਉਧ ਨਸ਼ੇ ਵਿਰੋਧ ਸਰਕਾਰ ਦਾ ਨਾਅਰਾ ਐਮਐਲਏ ਦੇ ਬੰਦੇ ਕਦੇ ਗੱਡੀਆਂ ਤਲਾਸ਼ੀਆਂ ਨਾ ਕਰੋ ਸਾਡੇ ਕੀ ਚੀਜ਼ ਇਧਰ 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 ਆਉਂਦੇ ਇਧਰ ਇਧਰ ਆਉਂਦੇ ਖੜ ਜਾ ਓਏ ਹੱਥ ਸਾਡੇ ਮੇਰਾ ਖੜ ਜਾ ਇੱਕ ਮਿੰਟ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਨੂੰ ਦੇਖੋ ਆਹ ਦਿਖਾ ਮੈਨੂੰ ਆ ਫੜ ਮੁੰਡੇ ਆ ਫੜ ਆਹ ਇਧਰ ਆ ਜਾ ਭੱਜ ਨਾ ਜਾ ਇਹਨੂੰ ਫੜ ਇਧਰ ਇਧਰ ਇਹਨੂੰ ਫੜ ਇਹਨੂੰ ਫੜ ਆਹ ਹਾਂ ਆ ਕੀ ਹੈ ਪਰਮਜੀਤ ਹਾਂਜੀ ਇੱਕ ਚੀਜ਼ ਦਾ ਧਿਆਨ ਰੱਖਣਾ ਕੋਸ਼ਿਸ਼ ਕਰਨੀ ਬੰਦਾ ਹਰੇਕ ਰੋਕਣ ਦੀ ਠੀਕ ਹੈ ਠੀਕ ਹੈ ਮਲਕੀਤ ਠੀਕ ਹੈ ਇੱਕ ਧਿਆਨ ਰੱਖੇ ਹਾਂਜੀ ਜਨਾਬ ਵੀ ਬੰਦਾ ਬੇਸ਼ੱਕ ਕੋਈ ਆਪਣਾ ਹੈ ਬੇਸ਼ੱਕ ਕੋਈ ਜਾਣ ਪਛਾਣ ਵਾਲਾ ਕੁਝ ਹੈ ਠੀਕ ਹੈ ਕਾਗਜ਼ ਪੱਤਰ ਚੈੱਕ ਕਰੇ ਬਿਨਾ ਜਾਣ ਨਹੀਂ ਦੇਣਾ ਕਿਉਂਕਿ ਆਪਾਂ ਬੰਦਾ ਜੇ ਕੋਈ ਗਲਤ ਕਿਸੇ ਤਰੀਕੇ ਦਾ ਲੱਗਦਾ ਉਹਦੇ 'ਚ ਕੋਈ ਲਾਜ ਨਹੀਂ ਠੀਕ ਹੈ ਖਾਸ ਧਿਆਨ ਰੱਖਣਾ ਪਰਮਜੀਤ ਠੀਕ ਹੈ ਜੀ ਖਾਸ ਖਿਆਲ ਰੱਖਣਾ ਠੀਕ ਹੈ ਪਰ ਕਿਧਰ ਰੋਕੋ ਸਾਈਡ ਤੇ ਵਾਲੇ ਉਹ ਰੋਡ ਸੜਕ ਤੇ ਨਾ ਲੱਗੋ ਰੋਕੋ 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 ਰੋਕ ਇੱਧਰ ਆ ਸਾਈਡ ਤੇ ਆ ਸਾਈਡ ਤੇ ਲਾ ਇੱਧਰ ਕਾਜ ਦਿਖਾਓ ਜੀ ਕਿਥੋਂ ਆ ਰਹੇ ਹੋ 로ੜੀਪੁਰ ਤੋਂ ਆਇਆ ਸਰ ਅੱਛਾ ਨਾਲ ਦਾ ਪਿੰਡ ਹੀ ਤੁਹਾਡਾ ਹਾਂ ਹਾਂ ਨਾਲ ਦਾ ਪਿੰਡ ਸਾਹਮਣੇ ਵਾਲਾ ਪਿੰਡ ਹੈ ਤੁਹਾਡਾ ਠੀਕ ਹੈ ਇਹ ਕਾਗਜ਼ ਪੱਤਰ ਇਹ ਕਾਗਜ਼ ਪੱਤਰ ਹੈਗੇ ਸਾਰੇ ਹੈਗੇ ਓਕੇ ਹਾਂਜੀ ਹਾਂਜੀ ਇਹ ਮੇਰਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਤੁਸੀਂ ਕਹਿਤਾ ਕਿ ਆ ਨਾਲ ਦੇ ਪਿੰਡ ਦੇ ਹਾਂਜੀ ਹਾਂਜੀ ਮੈਂ ਦੇਖ ਲਿਆ ਤੁਹਾਡਾ ਮੋਟਰਸਾਈਕਲ ਨੰਬਰ ਜਿਹੜਾ ਉਹ ਲੋਕਲ ਨੰਬਰ ਹੈ ਤੁਹਾਡਾ ਕੋਈ ਗੱਲ ਨਹੀਂ ਮੈਨੂੰ ਉਸ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਗਈ ਨਾ ਮੈਂ ਤੁਹਾਨੂੰ ਕਹਾਂ ਕਾਗਜ਼ ਦਿਖਾ ਦੋ ਕੋਈ ਗੱਲ ਨਹੀਂ ਜੱਟ ਬੰਦੇ ਉਹ ਨਾ ਹੋਣਗੇ ਵਿੱਚ ਕੋਈ ਟੈਨਸ਼ਨ ਨਹੀਂ ਗਈ ਪਰ ਮੈਨੂੰ ਇੱਕ ਚੀਜ਼ ਦੱਸੋ ਤੁਹਾਡੀ ਜਾਨ ਦੀ ਸੇਫਟੀ ਵਾਸਤੇ ਜੇ ਮੈਂ ਗੱਲ ਕਰਾਂ ਹੈਨਾ ਮੇਰੇ ਵੱਲ ਦੇਖ ਕੇ ਗੱਲ ਕਰੋਗੇ ਹਾਂਜੀ ਹਾਂਜੀ ਫਿਰ ਤੁਹਾਨੂੰ ਜ਼ਿਆਦਾ ਸਮਝ ਆਊਗੀ ਮੈਂ ਕਹਣਾ ਵੀ ਜੇ ਮੈਂ ਤੁਹਾਨੂੰ ਇਹ ਪੁੱਛਾਂ ਕਿ ਤੁਸੀਂ ਦੇਖੋ ਜੱ ਜੇ ਤੁਸੀਂ ਹੈਲਮਟ ਲਿਆ ਹੋਵੇ ਤਾਂ ਚੰਗੀ ਗੱਲ ਨਹੀਂ ਸਾਰਾ ਹੀ ਤੁਰੇ ਫਿਰਦੇ ਅੱਜ ਕੱਲ ਕੋਣ ਹੈਲਮਟ ਪਾਉਂਦਾ ਇਹ ਹੈਲਮਟ ਨਾਲ ਬਿਨਾ ਮਰਿਆ ਤਾਂ ਦੇਖਿਆ ਨਹੀਂ ਕੋਈ ਅੱਜ ਕੱਲ ਕੋਈ ਮਰੇ ਮਰਿਆ ਨਹੀਂ ਵੇਖਿਆ ਮੈਂ ਮਰੇ ਦੀ ਗੱਲ ਨਹੀਂ ਕੀਤੀ ਜਦੋਂ ਮਰ ਗਏ ਫਿਰ ਉਦੋਂ ਬਾਅਦ ਹੈਲਮਟ ਦਾ ਕੀ ਫਾਇਦਾ ਫਿਰ ਨਾਲ ਰੱਖਣਾ ਲਾਸ਼ ਦੇ ਐਂ ਤੁਰੇ ਫਿਰਦੀ ਜਨਤਾ ਜੀ ਸਾਰੀ ਭਾਈ ਬਹੁਤ ਚੀਜ਼ਾਂ ਇਹ ਹੁੰਦੀਆਂ ਐ ਤੁਸੀਂ ਮੰਨਣ ਦੀ ਕੋਸ਼ਿਸ਼ ਕਰੋ ਦੇਖੋ ਮੈਨੂੰ ਐ ਨਾ ਸਮਝੋ ਕਿ ਮੈਂ ਤੁਹਾਨੂੰ ਜਾਨ ਮੋਦ ਕੇ ਕੁਝ ਹਰਾਸ ਕਰ ਰਿਹਾ ਪਰੇਸ਼ਾਨ ਕਰ ਰਿਹਾ ਮੈਂ ਤੁਹਾਡੀ ਸੇਫਟੀ ਵਾਸਤੇ ਕਹਿ ਰਿਹਾ ਤੁਹਾਡੇ ਪਰਿਵਾਰ ਵਾਸਤੇ ਤੁਹਾਡੀ ਜਾਨ ਦੀ ਕਿੰਨੀ ਕੀਮਤ ਹੈ ਨੀ ਹੈਲਮਟ ਰੈਡ ਵੱਡੀ ਗੱਲ ਉਤ ਤਾਂ ਕੋਈ ਹੈ ਨਹੀਂ ਜੀ ਪਾਸੇ ਬਹੁਤ ਕੰਮ ਆ ਜੀ ਚਲਾਨ ਚਲਾਨ ਲਾਜ਼ਮੀ ਬੰਦਾ ਜੀ ਚਲਾਨ ਲਾਜ਼ਮੀ ਕਰਨਾ ਮਲਕੀਤ ਜੇ ਆਪਾਂ ਚਲਾਨ ਕਟਣੇ ਹੋ ਤਾਂ ਇਹੋ ਜਿਹਾ 1000 ਕੱਟ ਦਿਆ ਤੁਹਾਨੂੰ ਹੈਨਾ ਆਪਾਂ ਇਸੇ ਕਰਕੇ ਸਮਝ ਜਿਹੜੀ ਪਤਾ ਲੱਗੂ ਜੀ ਕਹਿੰਦਾ ਹੈਲਮਟ ਕਹਿੰਦਾ ਹੁੰਦਾ ਕੀ ਹੈ ਜੀ ਬਸ ਆਪਾਂ ਤਾਂ ਹੀ ਤਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਅਸਲ ਦੇ ਵਿੱਚ ਆ ਹੀ ਹੁੰਦਾ ਵੀ ਬੰਦੇ ਨੂੰ ਡਾਰੇ ਆਪਣੇ ਤੋਂ ਇਹ ਲੱਗਦਾ ਵੀ ਪੁਲਿਸ ਜੇ ਖੜ ਗਈ ਸਾਹਮਣੇ ਪਤਾ ਨਹੀਂ ਕਾਦੇ ਵਾਸਤੇ ਖੜ ਗਈ ਆਪਾਂ ਤਾਂ ਹੀ ਆਪਣੀ ਕੋਸ਼ਿਸ਼ ਆਪਾਂ ਤਾਂ ਇਹੀ ਕਰਦੇ ਆ ਨਾ ਵੀ ਆਪਾਂ ਕੋਸ਼ਿਸ਼ ਕਰਦੇ ਆ ਕਿ ਬੰਦਾ ਹੈਨਾ ਇਹਦੇ ਪੱਲੇ ਪਵੇ ਗੱ 5 ਮਿੰਟਾਂ ਦਾ ਫਰਕ ਪਊਗਾ ਤੁਹਾਨੂੰ ਠੀਕ ਹੈ ਸਰ ਇਹ ਤੁਹਾਡੇ ਦੇ ਵਿਸ਼ਵਾਸ ਹੈ ਜੇ ਮੈਂ ਚਾਹਾਂ ਤਾਂ ਤੁਹਾਡੇ ਕੋਲ ਕਾਗਜ਼ ਕਢਵਾ ਸਕਦਾ ਕੁਝ ਨਹੀਂ ਕਾਗਜ਼ ਹੈਗੇ ਸਾਰੇ ਨਹੀਂ ਕੁਝ ਨਹੀਂ ਕਢਵਾਉਣਾ ਮੈਂ ਤੁਹਾਡੇ ਕੋਲ ਕੁਝ ਸੇਫਟੀ ਤੌਰ ਤੌਰ ਤੇ ਫੜ ਵੀ ਸਕਦਾ ਨਾ ਗਾਰੰਟੀ ਤੌਰ ਤੇ ਵੀ ਵਾਪਸ ਆਉਂਗੇ ਕਿ ਨਹੀਂ ਆਉਂਗੇ ਤੁਹਾਡੀ ਬੋਲੀ ਤੋਂ ਪਤਾ ਲੱਗਦਾ ਹੈ ਕਿ ਬੰਦੇ ਤੁਸੀਂ ਸਿਆਣੇ ਹੋ ਪੜੇ ਲਿਖੇ ਸਮਝਦਾਰ ਹੋ ਮੇਰੀ ਗੱਲ ਨੂੰ ਸਮਝਦੇ ਹੋਵੋਗੇ ਮੋਟਰਸਾਈਕਲ ਮੇਰਾ ਭਰਾ ਬਣ ਕੇ ਮੋੜੋ ਹੰਬਰ ਰਿਕਵੈਸਟ ਹੈ ਠੀਕ ਹੈ ਪਬਲਿਕ ਦੀ ਜਾਨ ਦੀ ਰਾਖੀ ਕਰਨਾ ਸਾਡਾ اخਲਾਕੀ ਫਰਜ਼ ਹੈ ਠੀਕ ਹੈ ਸਾਨੂੰ ਸੌਂਖ ਵਾਈ ਜਾਂਦੀ ਹੈ ਕਿ ਪਬਲਿਕ ਦੀ ਰਾਖੀ ਕਰਾਂਗੇ ਉਹ ਤੁਹਾਡੀ ਉਹਦੇ ਵਿੱਚ ਇੱਕ ਇਹ ਚੀਜ਼ ਵੀ ਹੁੰਦੀ ਹੈ ਕਿ ਤੁਹਾਡਾ ਸਿਰ ਸੇਫ ਚਾਹੀਦਾ ਜੇ ਤੁਸੀਂ ਮੋਟਰਸਾਈਕਲ ਵਰਗਾ ਵਹੀਕਲ ਚਲਾ ਰਹੇ ਹੋ ਆ ਪਿੱਛੇ 1 ਕਿਲੋਮੀਟਰ ਤੇ ਦੁਕਾਨ ਹੈ ਤੁਹਾਨੂੰ ਪਤਾ ਹੈ ਹੈਲਮਟਾਂ ਵਾਲੀ ਬਜ਼ਾਰ ਦੇ ਵਿੱਚ ਹਾਂਜੀ ਸਰ ਹਾਂਜੀ ਠੀਕ ਹੈ ਹੁਣੇ ਜਾਓ ਤੇ ਤੁਸੀਂ ਮੈਨੂੰ 10 ਮਿੰਟਾਂ ਦੇ ਵਿੱਚ ਹੈਲਮਟ ਚੰਗਾ ਲਿਓ ਤੇ ਤੁਸੀਂ 10 ਮਿੰਟਾਂ ਦੇ ਵਿੱਚ ਮੈਨੂੰ ਚੈੱਕ ਕਰਵਾ ਕੇ ਜਾਓਗੇ ਉਹ ਹੈਲਮਟ ਲੈ ਲਿਆ ਠੀਕ ਹੈ ਸਰ ਠੀਕ ਹੈ ਮੈਨੂੰ ਮੈਨੂੰ ਚੰਗਾ ਲੱਗੂਗਾ ਕਿ ਮੈਂ ਹੋ ਸਕਦਾ ਆਪਣੀ ਡਿਊਟੀ ਸਹੀ ਕਰਨੇ ਜੇ ਤੁਸੀਂ ਇਸ ਗੱਲ ਨੂੰ ਮੰਨੋਗੇ ਤਾਂ ਦੇਖੋ ਕਈ ਵਾਰੀ ਲੱਖਾਂ ਰੁਪਈਆ ਦੀ ਫਸਲ ਬਰਬਾਦ ਹੋ ਜਾਂਦੀ ਹੈ ਉਹ ਬਰਦਾਸ਼ਤ ਕਰਦੇ ਹਨ ਹਾਂਜੀ ਠੀਕ ਹੈ ਉਹਦੇ ਵਿੱਚ ਹੀ ਸਮਝ ਲਓ ਤੁਹਾਡਾ 500 700000 ਰੁਪਇਆ ਜੇ ਕੋਈ ਲੱਗੂਗਾ ਹੈਲਮਟ ਤੇ ਜਿਹੋ ਜਿਹਾ ਤੁਸੀਂ ਕੁਆਲਟੀ ਵਾਈਜ਼ ਲਾਉਂਗੇ ਤਾਂ ਤੁਹਾਡੇ ਤੁਹਾਡੇ ਪਰਿਵਾਰ ਨੂੰ ਤੁਹਾਡੀ ਬਹੁਤ ਲੋੜ ਹੈ ਤੇ ਉਹ ਤੁਹਾਡੀ ਜਾਨ ਦੀ ਸੁਰੱਖਿਆ ਵਾਸਤੇ ਹੈ ਇਹ ਗੱਲ ਪਿਛ ਦੇ ਵੀ ਤੁਹਾਡੇ ਕੰਮ ਆਊਗੀ ਅੱਜ ਹੋ ਸਕਦਾ ਬੁਰੀ ਲੱਗਦੀ ਹੋਵੇ ਤੁਹਾਨੂੰ ਥੈਂਕ ਯੂ ਚਲੋ ਮੇਰੀ ਗੱਲ ਮੰਨੋ ਹੈਲਮਟ ਲੈ ਕੇ ਤੁਹਾਡੀ ਮਿੱਤਰਾਂ ਤੁਹਾਡੀ ਦੁਸ਼ਮਣ ਨਹੀਂ ਨਸਰ ਲੈ ਲੈਣੇ ਠੀਕ ਹੈ ਨਾ ਜੀ ਹੁਣੇ ਮੈਨੂੰ ਚੈੱਕ ਕਰਵਾ ਕੇ ਜਾਣਾ ਨਸਰ ਠੀਕ ਹੈ ਮੈਨੂੰ ਲੱਗੇ ਪੜਦੇ ਨਾਲ ਰੈਸਪੀਟ ਲੈ ਲੈਣ ਦੀ ਹੁਣ ਹੈਲਮਟ ਨਾਲ ਕਮਿਸ਼ਨ ਕਰੀ ਬੈਠਾ ਲੱਗਦਾ ਮੈਨ ਉਰੇ ਹਗ ਰੋਕਿਆ ਕਰੋ ਯਾਰ ਐਨੇ ਚਰਚਾ ਨਿਕਲ ਜਾਂਦੇ ਜੋ ਆਖ ਜੇ ਬੰਦ ਨਾ ਮੋਬਾਈਲ ਆਇਆ ਬੰਦ ਕਰਕੇ ਕੀ ਗੱਲ ਹੋ ਗਈ ਸਰ ਨਹੀਂ ਗੱਲ ਕੁਛ ਨਹੀਂ ਹੋਈ ਗੱਲ ਤੈਨੂੰ ਮੈਂ ਦੱਸ ਦੇਣਾ ਬੇਟਾ ਕੀ ਹੋਈ ਹੈ ਕਿੱਥੋਂ ਆ ਰਹੇ ਐਤੋਂ ਸ਼ਹਿਰੋਂ ਹੀ ਆ ਰਹੇ ਸੀ ਸ਼ਹਿਰੋਂ ਜਾਣਾ ਕਿੱਥੇ ਆ ਬਾ ਸਾਹਮਣੇ ਹੀ ਕਰ ਰਹੀ ਹੈ ਆਪਣੀ ਉਹ ਦੱਸ ਦੇ ਜਿਹੜੇ ਹਾਂਜੀ ਕਾਗਜ਼ ਹੈਗੇ ਸਾਰੇ ਕਾਗਜ਼ ਤਾਂ ਹੈਗੇ ਹੀ ਪਰ ਘਰੇ ਪਈ ਹੈ ਜੀ ਮੋਟਰਸਾਈਕਲ ਤੇਰੇ ਕੋਲੇ ਕਾਗਜ ਘਰੇ ਪਏ ਆ। ਬਸ ਇਹ ਐ ਹੀ ਹੋ ਜਾਂਦਾ ਕਿ ਇਹ ਐਨਨ ਕਰਦਾ ਹੁੰਦਾ। ਹਨਾ ਫੇਰ ਮੁੜ ਕੇ ਫੇਰ ਕੀ ਕਰਦੇ ਤੁਸੀਂ ਫੇਰ ਹੁਣ ਵੀ ਤੇਰਾ ਮੈਂ ਅਸਲ ਤੈਨੂੰ ਕਾਗਜ਼ਾਂ ਤੇ ਰੋਕਿਆ ਹੀ ਨਹੀਂਗਾ। ਪੜਿਆ ਲਿਖਿਆ ਮੁੰਡਾ ਹੈ ਕੋਈ ਗੱਲ ਨਹੀਂ ਮੈਨੂੰ ਤੇਰੇ ਤੇ ਕੋਈ ਡਾਊਟ ਨਹੀਂ। ਜੇ ਬੋਲਟ ਲਈ ਫਿਰਦਾ ਕਾਗਜ਼ ਵੀ ਹੋਣਗੇ। ਹਾਂਜੀ। ਪਰ ਮੈਂ ਤੈਨੂੰ ਰੋਕਿਆ ਕਿਉਂ ਪਤਾ? ਨਹੀਂ। ਨਹੀਂ ਪਤਾ? ਨਹੀਂ। ਤੇਰਾ ਫੋਨ ਕਿਵੇਂ ਲੱਗਿਆ ਸੀ? ਮਲਕੀਤ ਫੋਨ ਕਿਵੇਂ ਲੱਗਿਆ ਸੀ ਇਹਦਾ? ਐ ਕਰਕੇ ਜੀ ਮੁੰਡਾ ਸਿਆਣ ਲਾ ਕੇ ਦਿਖਾਈ ਲਾ ਕੇ ਦਿਖਾਈ ਹਾਂਜੀ। ਇੱਕ ਮਿੰਟ ਮੈਂ ਦੱਸਦਾ ਪਰਮਜੀਤ ਹਾਂਜੀ। ਆ ਦੇਖਿਓ ਮੜਾ ਜੀ ਆਪਾਂ ਇੱਕ ਕਰੀ ਨੋਟ ਕਰਵਾ ਦਈਏ ਇਹਨੂੰ ਹਣਾ ਲਾਈਨ ਬੇਟਾ ਲਾਈਫ ਫੋਨ ਠੀਕ ਹੈ ਉਹਦਾ ਹੀ ਬਸ ਹਾਂ ਨੇ ਇੱਕ ਮਿੰਟ ਮੈਂ ਦੱਸਦਾ ਬੇਟਾ ਲਾ ਫੋਨ ਲਾ ਤਾ ਲਾ ਮੋਟਰਸਾਈਕਲ ਦਾ ਹੈਂਡਲ ਚੱਦਾ ਕਰ ਹਾਂਜੀ ਠੀਕ ਹੈ ਹੁਣ ਫੋਨ ਕੱਢ ਰੱਖ ਲੈ ਇੱਥੇ ਇੱਥੇ ਰੱਖ ਲੈ ਕੋਈ ਗੱਲ ਹਾਂਜੀ ਹੁਣ ਹੈਂਡਲ ਫੜ ਹੁਣ ਸਾਹਮਣੇ ਦੇਖ ਆਹ ਚੀਜ਼ ਸਹੀ ਆ ਐਸੇ ਹੀ ਚੱਲਦਾ ਐਸੇ ਹੀ ਚੱਲਦਾ ਐਵੇਂ ਸਹੀ ਜਾਂਦਾ ਹੈ ਐਸੇ ਹੀ ਚੱਲਦਾ ਹੈ ਤੇ ਫਿਰ ਤੂੰ ਆ ਤੁਹਾਡਾ ਕੀ ਬੇਟਾ ਤੁਸੀਂ ਨਵੇਂ ਮੁੰਡਿਆਂ ਨੇ ਟ੍ਰੈਂਡ ਬਣਾ ਲਿਆ ਜੇ ਕੋਲਡ ਡਰਿੰਕ ਪੀਣਾ ਤਾਂ ਉਹ ਵੀ ਇੱਕ ਹੱਥ ਛੱਡ ਕੇ ਤੇ ਫਿਰ ਆਏ ਪੀਂਦੇ ਜਾਣਾ ਮੋਟਰਸਾਈਕਲ ਚੱਲਦੇ ਤੇ ਜੇ ਤੁਸੀਂ ਫੋਨ ਸੁਣਨਾ ਤਾਂ ਫੋਨ ਵੀ ਤੁਸੀਂ ਕਦੇ ਇਧਰਲੇ ਕੰਨ ਤੇ ਕਦੇ ਇਧਰਲੇ ਕੰਨ ਤੇ ਜਦੋਂ ਤੁਹਾਡਾ ਬੇਟਾ ਡਰਾਈਵਿੰਗ ਦੇ ਵਿੱਚ ਉਹ ਧਿਆਨ ਹੀ ਭੰਗ ਹੋ ਗਿਆ ਹਾਂਜੀ ਠੀਕ ਹੈ ਤੁਹਾਡਾ 70% ਧਿਆਨ ਜਿਹੜਾ ਉਹ ਸੜਕ ਤੋਂ ਡਰਾਈਵਿੰਗ ਤੋਂ ਖਤਮ ਹੋ ਗਿਆ 70% ਤੋਂ ਵੀ ਵੱਧ ਕਿਉਂਕਿ ਜਦੋਂ ਥੋੜੀ ਥੋੜੀ ਆ ਕੰਡੀਸ਼ਨ ਹੀ ਬਦਲ ਗਈ ਤੁਹਾਡੀ ਦੇਖਣ ਦੀ ਹਾਂਜੀ ਹਾਂਜੀ ਤੁਹਾਨੂੰ ਨਹੀਂ ਲੱਗਦਾ ਕਿ ਐਕ ਹੇਗੀ ਆਈ ਪਰ ਇੰਪੋਰਟੈਂਟ ਗੱਲ ਸੀ ਕਰੂੰ ਫਿਰ ਤੁਹਾਡੀ ਜਾਨ ਨਾਲੋਂ ਕਾਲ ਜ਼ਿਆਦਾ ਇੰਪੋਰਟੈਂਟ ਸੀ ਨਹੀਂ ਹਰ ਕੇ ਵੀ ਤੁਹਾਨੂੰ ਸਾਫ਼ ਸੀ ਹੈ ਉਹੀ ਕਹਿ ਰਿਹਾ ਮਲਕੀਤ ਬਸ ਉਹ ਕਾਲ ਸੀਗੀ ਕਰੀ ਬੇਟਾ ਕਾਲ ਮੈਨੂੰ ਇੱਕ ਗੱਲ ਦੱਸ ਇੱਕ ਮਿੰਟ ਦੀ ਕਾਲ ਜਿਹੜੀ ਹੈ ਨਾ ਉਹ ਬੰਦੇ ਦੀ ਜਾਨ ਲੈ ਲੈਂਦੀ ਹੈ ਪੁੱਤ ਅਸੀਂ ਵੀ ਅਸੀਂ ਵੀ ਬੱਚਿਆਂ ਵਾਲੇ ਆ ਹਾਂਜੀ ਹਾਂਜੀ ਠੀਕ ਹੈ ਅਸੀਂ ਕਦੇ ਮੇਰੀ ਟੀਮ ਦੀ ਇਹ ਕੋਸ਼ਿਸ਼ ਨਹੀਂ ਹੁੰਦੀ ਜਿੱਥੇ ਮੈਂ ਹੋਵਾਂ ਵੀ ਅਸੀਂ ਕਿਸੇ ਨੂੰ ਬਿਨਾਂ ਵਜ੍ਹਾ ਹਰਾਸ ਕਰੀਏ ਪਰੇਸ਼ਾਨ ਕਰੀਏ ਆਪਦੀ ਬਣਦੀ ਡਿਊਟੀ ਨਿਭਾਉਣੀ ਹੈ ਕਿਉਂਕਿ ਜਾਨ ਦੀ ਸੁਰੱਖਿਆ ਜਿਹੜੀ ਹੈ ਨਾ ਪਬਲਿਕ ਦੀ ਜਾਨ ਦੀ ਸੁਰੱਖਿਆ ਉਹ ਸਾਡਾ ਫਰਜ਼ ਹੈ ਕਰਨਾ ਹਾਂਜੀ ਤੇ ਆ ਖਾਸ ਚੀਜ਼ਾਂ ਬੇਟਾ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾਤਰ ਜਿਹੜਾ ਉਹ ਸਾਡਾ ਮਹਿਕਮਾ ਵੀ ਇਸ ਗੱਲ ਦੇ ਧਿਆਨ ਦਿੰਦਾ ਹੋਊਗਾ ਕਿ ਜਿੱਥੋਂ ਮਰਜ਼ੀ ਤੁਹਾਡੇ ਵਰਗੇ ਮੁੰਡੇ ਜਿਹੜੇ ਹਨ ਵੀ ਐ ਐ ਲਾ ਕੇ ਨਿਕਲੀ ਜਾਣ ਠੀਕ ਹੈ ਕੋਲਡ ਡਰਿੰਕ ਪੀਂਦੇ ਲੰਗੀ ਜਾਣ ਖਾਂਦੇ ਪੀਂਦੇ ਬੇਟਾ ਦੇਖੋ ਇੱਕ ਸਿਸਟਮ ਹੁੰਦਾ ਡਰਾਈਵਿੰਗ ਦਾ ਇੱਕ ਰੂਰ ਇੱਕ ਰੂਰ ਗਲਤੀ ਹੈ ਨਾ ਅੱਗੇ ਤੋਂ ਅੱਗੇ ਤੋਂ ਨਹੀਂ ਕਰਦੇ ਪੱਕੀ ਗੱਲ ਮੇ ਹਾਂਜੀ ਮੇਰੀ ਕੋਸ਼ਿਸ਼ ਹੁੰਦੀ ਹੈ ਦੇਖ ਤੇ ਜੇ ਮੈਂ ਤੈਨੂੰ ਪਿਆਰ ਨਾਲ ਸਮਝਾਵਾਂਗਾ ਨਾ ਤੇ ਤੂੰ ਆਪਣੇ ਨਾਲ ਦੇ ਚਾਰ ਮੁੰਡਿਆਂ ਨੂੰ ਹੋਰ ਵੀ ਦੱਸੇਂਗਾ ਇਹ ਗੱਲ ਠੀਕ ਆਇਆ ਕਿ ਨਹੀਂ ਬਣਾਇਆ ਨੂੰ ਪੁੱਛੇਗੀ ਨਹੀਂ ਨਹੀਂ ਹੋਊਗਾ ਸਾਰਾ ਕੁਝ ਉਮਰ ਕਿੰਨੀ ਹੈ ਉਮਰ 19 ਸਾਲੀ 19 ਸਾਲ ਬਣ ਗਿਆ ਲਾਇਸੈਂਸ ਲਾਇਸੈਂਸ ਲਰਨਿੰਗ ਦਿੱਤਾ ਵੇ ਜੀ ਲਰਨਿੰਗ ਦਿੱਤਾ ਹੈ ਹਾਂ ਕੋਈ ਗੱਲ ਨਹੀਂ ਕੋਈ ਨਹੀਂ ਬਣ ਜਾਊਗਾ ਉਹ ਨਹੀਂ ਗੱਲ ਕੋਈ ਠੀਕ ਹੈ ਮੈਂ ਤੈਨੂੰ ਕਹਣਾ ਕਿ ਯਾਰ ਇਸ ਗੱਲ ਨਾਲ ਕੋਈ ਵਾਸਤਾ ਨਹੀਂਗਾ ਹੁਣ ਜੇ ਬਿਨਾਂ ਵਜ੍ਹਾ ਤੇਰਾ 5-700 ਹਜ਼ਾਰ ਦਾ ਨੁਕਸਾਨ ਕਰਨਾ ਹੋਵੇ ਤੇ ਮੈਂ ਤੈਨੂੰ ਕੱਟ ਕੇ ਫੜਾ ਦੇ ਚੱਟ ਹਾਂਜੀ ਠੀਕ ਹੈ ਮ ਤੇਰੇ ਕੋਲ ਕਾਗਜ਼ ਦੂਗਾ ਤਾਂ ਘਰੇ ਪਏ ਮੈਂ ਵੀ ਕੱਟ ਸਕਦਾ ਪਰ ਜੇ ਮੈਂ ਇਹ ਚੀਜ਼ਾਂ ਕਰੂੰਗਾ ਨਾ ਤਾਂ ਪੁਲਿਸ ਪਰਤੇ ਤੇਰੇ ਦਿਮਾਗ ਦੇ ਵਿੱਚ ਹੋ ਸਕਦਾ ਮਾੜਾ ਮੈਸੇਜ ਆਵੇ ਹਾਲਾਂਕਿ ਗਲਤ ਤੂੰ ਐ ਹਾਂਜੀ ਗਲਤ ਤੇਰੇ ਵੀ ਹਿੱਕਲ ਦੇ ਵਿੱਚ ਵੀ ਹਿੱਕਲ ਤੇਰੇ ਕੋਲ ਦੇਖ ਤੇਰੇ ਕੋਲ 1.5 ਲੱਖ ਦਾ 2 ਲੱਖ ਦਾ ਮੋਟਰਸਾਈਕਲ ਹੈਗਾ ਪਰ ਜਿਹੜੇ ਦੇ ਕਾਗਜ਼ ਆ ਉਹਦੇ ਵਿੱਚ ਨਹੀਂ ਫਿਰ ਤੁਸੀਂ ਕੀ ਕਰਦੇ ਹੋ ਤੁਸੀਂ ਕੀ ਲੋਕ ਕੀ ਕਰਦੇ ਫਿਰ ਕਿਸੇ ਪ੍ਰਧਾਨ ਨੂੰ ਫੋਨ ਲਾਉਂਦੇ ਆ ਕਿਸੇ ਚੇਅਰਮੈਨ ਨੂੰ ਫੋਨ ਲਾਉਂਦੇ ਆ ਜਿਹਨੂੰ ਜਾਣਦੇ ਉਹਨੂੰ ਫੋਨ ਲਾਉਂਦੇ ਆ ਸਰਪੰਚ ਨੂੰ ਲਾਉਂਦੇ ਆ ਨੰਬਰਦਾਰ ਨੂੰ ਲਾਉਂਦੇ ਆ ਹਨਾ ਵੀ ਮੈਨੂੰ ਰੋਕ ਲਿਆ ਜੀ ਕਾਗਜ਼ ਘਰੇ ਮੇਰਾ ਪੋਤਿਆਂ ਧਿਆਨ ਰੱਖੇ ਅੱਗੇ ਤੋਂ ਨਹੀਂ ਕਰਦੀ ਪੱਕੀ ਗੱਲ ਹੈ ਹਾਂਜੀ ਧਿਆਨ ਰੱਖੇ ਮੇਰਾ ਇਹ ਮੈਸੇਜ ਆਪਦੇ ਨਾਲਦਿਆਂ ਨੂੰ ਵੀ ਦੇਣਾ ਜਿੰਨੇ ਤੇਰੇ ਨਾਲ ਹੋਣਗੇ ਵੀ ਕਦੇ ਅੱਜ ਤੋਂ ਬਾਅਦ ਮੈਨੂੰ ਮੈਂ ਬਹੁਤ ਟ੍ਰੈਂਡ ਵੇਖਿਆ ਮੁੰਡਿਆਂ ਦੇ ਵਿੱਚ ਵੀ ਕੋਲਡ ਡਰਿੰਕ ਦੀ ਬੋਤਲ ਖੋਲ ਕੇ ਨਾ ਮੋਟਰਸਾਈਕਲ ਤੇ ਪੀਂਦੇ ਜਾਂਦੇ ਆ ਉਹ ਚੀਜ਼ਾਂ ਨਹੀਂ ਅੱਗੇ ਦਾ ਕਦੇ ਕਰੇ ਹੀ ਨਹੀਂ ਅੱਜ ਹੀ ਤੁਹਾਨੂੰ ਇੰਪੋਰਟੈਂਟ ਗੱਲ ਦੱਸ ਰਿਹਾ ਨਹੀਂ ਜੀ ਅੱਜ ਕੀ ਤਾਂ ਬੇਟਾ ਪਹਿਲਾਂ ਵੀ ਕਰਦਾ ਹੋਇਆ ਗਾ ਦੇਖ ਇਹ ਝੂਠ ਨਾ ਬੋਲਿਆ ਕਰੋ ਮੈਂ ਮੈਂ ਕੋ ਪੈਨਿਸ਼ਮੈਂਟ ਥੋੜਾ ਦੇਣ ਲੱਗਿਆ ਕੋਈ ਸਜ਼ਾ ਥੋੜਾ ਦੇਣ ਲੱਗਿਆ ਮੈਂ ਨਹੀਂ ਉਹ ਨਾ ਸੋਚੋ ਤੁਸੀਂ ਹਾਂਜੀ ਧਿਆਨ ਰੱਖ ਮੇਰਾ ਪੁੱਤ ਅੱਗੇ ਤੋਂ ਠੀਕ ਠੀਕ ਹੈ ਤੁਹਾਡੀ ਜਾਨ ਤੁਹਾਡੇ ਮਾਂ ਪਿਓ ਵਾਸਤੇ ਪਰਿਵਾਰ ਵਾਸਤੇ ਬਹੁਤ ਕੀਮਤ ਰੱਖਾਂ ਜੀ ਠੀਕ ਹੈ ਬੇਟਾ ਹਾਂਜੀ ਗੁੱਡ ਜਾ ਸਕਦੇ ਆ ਵੀ ਆ ਗਈ ਓਕੇ ਜੀ ਹਾਂ ਆ ਕੇ ਆ ਗਈ ਬਾਕੀ ਸਭ ਓ ਵੈਰੀ ਗੁੱਡ ਮੈਨੂੰ ਤੁਹਾਡਾ ਚਿਹਰਾ ਵੇਖ ਕੇ ਪਤਾ ਸੀ ਕਿ ਤੁਸੀਂ ਇਮਾਨਦਾਰ ਹੋ ਹਾਂਜੀ ਆਪਰੇ ਮੁਲਕੀ ਲਓ ਜੀ ਲਓ ਆਪਰੇ ਚੰਗੀ ਕੁਆਲਟੀ ਚ ਲਾਇਓ ਹੈ ਸਰ ਕੁਆਲਟੀ ਦਾ ਪਤਾ ਨਹੀਂ ਕਿ 1300 ਰੁਪਏ ਲੱਗ ਗਏ ਕੋਈ ਨਹੀਂ 1300 ਤੁਹਾਡੀ ਜਾਨ ਨਾਲੋਂ 1300 ਜ਼ਿਆਦਾ ਚੰਗਾ ਨਹੀਂ ਹੈ ਹੈ ਨਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਕਈ ਵਾਰੀ ਫਸਲਾਂ ਦਾ ਨੁਕਸਾਨ ਲੱਖਾਂ ਰੁਪਏ ਦਾ ਹੋ ਜਾਂਦਾ ਹੈ ਇਹ ਤੁਹਾਡੀ ਸੇਫਟੀ ਵਾਸਤੇ ਹੈ ਠੀਕ ਹੈ ਇੱਕ ਵਾਰੀ ਵੀ ਤੁਹਾਡੇ ਉਸ ਤਰੀਕੇ ਨਾਲ ਕੰਮ ਆ ਗਿਆ ਨਾ ਤਾਂ ਤੁਹਾਨੂੰ ਪਤਾ ਲੱਗੂ ਇਹਦੀ ਅਹਿਮੀਅਤ ਕੀ ਹੈ 1300 ਰੁਪਏ ਦੇ ਵਿੱਚ ਪਤਾ ਨਹੀਂ ਕਿੰਨੇ ਅਣਮੁੱਲੇ ਜਾਨ ਬਚਾ ਦਿੰਦਾ ਬਹੁਤ ਧੰਨਵਾਦ ਤੁਹਾਡਾ ਮੇਹਰਬਾਨ ਸਾਡੀ ਕਦੇ ਲੋਡ ਹੋਵੇ ਜਦੋਂ ਮਰਜੀ ਆ ਜਾਓ ਠੀਕ ਸਰ ਜੀ ਓਕੇ ਹੋਰ ਦਿਨ ਆਊਗਾ ਇਹ ਕਿੰਨਾ ਟਾਈਮ ਖੜਨਾ ਹੈ ਜੀ 9 ਵਜੇ ਤੱਕ ਹੀ 9 ਵਜੇ ਤੱਕ ਲਾ ਲਈਏ ਹਾਂ ਜੀ ਹਾਂ ਜੀ ਲੈਡੀਆਂ ਬਹੁਤ ਹੋ ਜਾਣਗੇ ਗਰਮੀ ਕਿੰਨੀ ਹੈ ਜੀ ਦੀ ਆਪਣੀ ਕਾਦੀ ਗਰਮੀ ਹੈ ਤਨਖਾਹ ਵੀ ਮਿਲਦੀ ਆਪਣਾ ਮਿਲਗੀ ਇਹ ਤਨਖਾਹ ਕਾਦੀ ਲੈਨੇ ਨਹੀਂ ਪਰਮ ਜੀ ਤੇ ਮੈਨੂੰ ਲੱਗਦਾ 5 ਵਜੇ ਨਾਲ ਇਹਦਾ ਟਾਈਮ ਦੂਜਾ ਹੋ ਗਿਆ ਹੋਊਗਾ ਆ ਦੂਜਾ ਹੋ ਗਿਆ ਜੀ ਇਹਦੇ ਕਿ ਲੜਨ ਲੱਗੇ ਨਹੀਂ ਨਹੀਂ ਮਿਲਗੀ ਤਾਂ ਲੱਗਦਾ ਉਹ ਤਾਂ ਹੈਗਾ ਉਹਦਾ ਟਾਈਮ ਹੈਗੀ ਪਰ 5 ਵਜੇ ਵਾਲਾ 95 ਵਜੇ ਦਾ ਨਹੀਂ ਥੋੜਾ ਲੇਟ ਲਈਦਾ ਨਹੀਂ ਮੈਂ ਤਾਂ ਜਿੱਦਾਂ ਆਇਆ ਪਰਮਜੀਤ ਨੂੰ ਦੱਸਿਆ ਵੀ ਆਦੇ ਮਲਕੀਤ ਆਦੇ ਮਲਕੀਤ ਦੀ ਆਤ ਹੈ 5 ਵਜੇ ਸ਼ੁਰੂ ਕਰਨ ਵਾਲੇ ਤੇ ਫਿਰ 5 ਵਜੇ ਕਿਉਂ ਪੁੱਛਿਆ ਤੂੰ ਤੈਨ ਪੰਜ ਤੈਨ ਵੈਸੀ ਪੈਸ਼ੇ ਕਿੰਨਾ ਟਾਈਮ ਕੋਈ ਗੱਲ ਨਹੀਂ ਖੜੇ ਹੁੰਦੇ ਜਿਹੜਾ ਤੁਸੀਂ ਖੜੇ ਆਂ ਨਹੀਂ ਅਸੀਂ ਵੀ ਖੜੇ ਆਂ ਤੁਹਾਡੇ ਨਾਲ ਉਹ ਦੇਖੋ ਕਾਰ ਵਾਲੇ ਆਏਗੀ ਮੈਨੂੰ ਤਾਂ ਲੱਗਦਾ ਅਵੇ ਗੱਲ ਟਾਲ ਗਿਆ ਹਨਾ ਹਾਂਜੀ 3 ਮਿੰਟ ਰਹਿ ਗਏ 5 ਵਜੇ ਤੇਰੇ ਕੀੜਿਆਂ ਨੇ ਦੱਸਤਾ ਵੀ ਹਾਂ 5 ਵਜੇ ਨਾਲੇ ਹਨਾ ਪਰ ਮੇ ਰੋਕੋ ਬਾਈ ਮਲਕੀਤ ਸਾਈਡ ਤੇ ਲਵਾ ਲਿਆ ਕਰੋ ਗੱਡੀ ਨਾ ਕਿਸ ਨੂੰ ਰੋਕੋ ਇੱਧਰ ਸਾਈਡ ਤੇ ਕਰ ਦਿਓ ਥੱਲੇ ਪਿਆਰ ਨਾਲ ਪਿਆਰ ਨਾਲ ਕੋਈ ਗੱਲ ਨਹੀਂ ਹਣਾ ਕੋਈ ਨਹੀਂ ਪਿਆਰ ਨਾਲ ਕੋਈ ਨਹੀਂ ਪਿਆਰ ਨਾਲ ਬਾਈ ਜੀ ਇਹ ਪਹਿਲਾਂ ਬੈਲਟ ਵੀ ਲੱਗੀ ਜੀ ਵੇਖੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਉਧਰ ਮਾਮੇ ਲੋ ਪੁੱਤਰਾ ਆਜ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਔਰ ਦੂਸ਼ਣ ਧੀਮਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਅੱਛਾ ਜੀ ਉਸਾਨਸਾ ਬੈਲਟ ਵੀ ਲੱਗੀ ਸੀ ਇਹਨਾਂ ਦੇ ਕੋਈ ਨਹੀਂ ਕਰ ਲੈਨੇ ਹਾਂਜੀ ਕਿੱਥੋਂ ਆ ਰਹੇ ਹੋ ਬਾਈ ਇੱਥੇ ਰਾਮਗੜ ਤੋਂ ਆ ਰਹੇ ਸੀ ਰਾਮਗੜ ਤੋਂ ਅੱਗੇ ਕਿੱਥੇ ਚੱਲਿਓ ਬਸ ਹਾਂ ਨਾਲੇ ਟਾਣੀ ਆਪਣੇ ਉੱਤੇ ਚੱਲੇ ਸੀਗੇ। ਆਗਲੀ ਟਾਣੀ ਚ ਹਾਂਜੀ। ਠੀਕ ਐ। ਡਿੱਗੀ ਚੈੱਕ ਕਰੋ ਮਲਕੀਤ। ਡਿੱਗੀ ਚੈੱਕ ਕਰਾਓ ਬਈ। ਮੈਂ ਜੀ ਡਿੱਗੀ ਚੈੱਕ ਕਰਾ ਦੂ। ਆ ਲਓ ਜੀ। ਆ ਜਾਓ ਇਧਰ। ਮਲਕੀਤ ਸੀਟਾਂ ਵੀ ਦੇਖ ਲਿਓ। ਠੀਕ ਐ ਠੀਕ ਐ। ਆ ਚੱਕ ਆ ਚੱਕ ਕਰੋ। ਖੋਲੇ ਖੋਲੇ ਬੁੱਕਟਾ ਡਿੱਗੀ ਖੋਲੋ। ਖੋਲੋ ਇਹ ਖੋਲੋ। ਧਿਆਨ ਨਾਲ ਦੇਖਿਓ। ਮੂਰੋ ਕਰਾਉਂ ਮੂਤ ਚੈੱਕ। ਇਧਰ ਦਿਓ ਪਰਨ ਜੀ ਦੇਖੋ ਆ ਆ ਕੀ ਬਾਅਦ ਜਿ ਦਿਖਾਇਓ ਆ ਕੀ ਹੈ ਇਹਦੇ ਚ ਕੋਲ ਗਈ ਸਰ ਦੋਸਤ ਨਹੀਂ ਦਵਾਈ ਹੈ ਤਾਂ ਠੀਕ ਉਹ ਦਵਾਈ ਹੈ ਠੀਕ ਜੇ ਵਿੱਚ ਰੱਖੋ ਤਾਂ ਇਹਦੇ ਰੂੜਾ ਮਾਰੋ ਪੁੱਲ ਨੂੰ ਮੜਾ ਦਿਓ ᱜੀਅਰ ਲੀਵਰ ਵਗੈਰਾ ਚੈੱਕ ਕਰੋ ᱜੀਅਰ ਲੀਵਰ ਦੇ ਕੋਲੇ ਨਾ ਕੋਈ ਕਈ ਵਰੀ ਕੋਈ ਮੂਰੇ ਦੇਖੋ ਡੈਸ਼ਬੋਰਡ ਵਗੈਰਾ ਹਮੇ ਠੀਕ ਹੈ ਨਹੀਂ ਬਲਕੀਤ ਠੀਕ ਹੈ ਠੀਕ ਹੈ ਠੀਕ ਹੈ ਬਾਕੀ ਕਾਹ ਚੈੱਕ ਕਰਨਾ ਨਾਂਜੀ ਕੋਈ ਨਿੱਕਾਜ ਦੇ ਕੌਣ ਕੋਈ ਨਹੀਂ ਮੈਂ ਜਿਹੜਾ ਕੰਮ ਆ ਨਾ ਵੀ ਕੋਈ ਹਾਂ ਠੀਕ ਹੈ ਠੀਕ ਹੈ ਆਰਸੀ ਹੋ ਗਈ ਵੈਸੇ ਹੈ ਕਿ ਗੱਡੀ ਚ ਪੇਪਰ ਹਾਂ ਜੀ ਹੈਗੇ ਜੀ ਪੋਲਿਊਸ਼ਨ ਹੋ ਗਿਆ ਸਿਕੰਦਰ ਸਿੰਘ सरपंचတို့ ਹੀ ਸਰਪੰਚੋ ਸਰਪੰਚ ਜੀ ਨੰਬਰ ਦਾ ਰਾਇ ਅੱਛਾ ਇਹ ਨੰਬਰ ਦਾ ਰਾਇ ਅੱਛਾ ਨੰਬਰ ਦਾ ਰਾਇ ਹਾਂਜੀ ਹਾਂਜੀ ਠੀਕ ਹੈ ਮੈਂ ਸੁਣਿਆ ਸਿਕੰਦਰ ਸਿੰਘ ਮੈਂ ਜਿੱਦ ਦਾ ਮੈਂ ਸੁਣਿਆ ਤੇ ਸਿਕੰਦਰ ਸਿੰਘ ਅੱਛਾ ਨੰਬਰ ਦਾ ਰਾਇ ਹੈ ਇਹ ਜੂਝਵਾਨ ਬੰਦਿਆ ਜੀ 벨ਟ ਇਹਨਾਂ ਦੇ ਵੀ ਲੱਗੀ ਸੀਗੀ ਇਹ ਚਲੋ ਕੋਈ ਨਹੀਂ 벨ਟ ਉਹ ਫਾਰਮੈਲਟੀ ਹੁੰਦੀ ਹੈ ਚਲੋ ਨਹੀਂ ਕੋਈ ਗੱਲ ਨਹੀਂ ਹੋਰ ਹਾਂ ਠੀਕ ਹੈ ਪਰੇਸ਼ਾਨੀ ਤਾਂ ਨਹੀਂ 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 ਕੋਈ ਪਰੇਸ਼ਾਨੀ ਨਹੀਂ ਸਾਡੀ ਡਿਊਟੀ ਹੈ ਕਿਉਂਕਿ ਹਾਂਜੀ ਹਾਂਜੀ ਸਰਕਾਰ ਦਾ ਨਾਰਾ ਹੈ ਯੋਧ ਨਸ਼ੇ ਵਿਰੋਧ ਹਾਂਜੀ ਹਾਂਜੀ ਠੀਕ ਹੈ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਉਹ ਤੇ ਖਰੇ ਉਤਰੀਏ ਜਿੰਨਾ ਅਸੀਂ ਆਪਣੇ ਵੱਲੋਂ ਕਰ ਸਕਦੇ ਹਾਂ ਕਿਉਂਕ ਤੁਹਾਡੇ ਬੱਚੇ ਖਤਰੇ 'ਚ ਨਹੀਂ ਹੈ ਨਾ ਹਾਂਜੀ ਵੀ ਕੋਈ ਤੁਹਾਡੇ ਬੱਚਾ ਨੂੰ ਲਾ ਦੂਗਾ ਸਾਡੇ ਵੀ ਬੱਚੇ ਹੈ ਨਾ ਤੇ ਬੱਚੇ ਵਧੀਆ ਚੀਜ਼ ਹੈ ਜਿਹੜਾ ਤੁਸੀਂ ਲਾਇਆ ਨਾ ਕ ਨਹੀਂ ਜਰੂਰੀ ਚੈੱਕ ਕਰਨੀ ਵਧੀਆ ਚੈੱਕ ਕਰਨ ਨੂੰ ਚੰਗਾ ਨਹੀਂ ਕਰ ਹਾਂ ਸਾਡੇ ਗੱਲ ਪਬਲਿਕ ਸਰਵੈਂਟ ਨੇ ਹੈ ਨਾ ਕਰਾਂ ਬਹੁਤ ਵਧੀਆ ਪਿਆ ਨਾ ਜੀ ਬਹੁਤ ਜੀ ਬਹੁਤ ਪਿਆ ਨਾ ਨਾਲੇ ਬੇੜਾ ਕਰ ਕੀਤਾ ਪਿਆ ਨਸ਼ੇ ਨੇ ਜਿਹੜਾ ਨਾ ਨਸ਼ੇ ਨੇ ਅੱਜ ਕੱਲ ਮਾਂ ਪਿਓ ਦਾ ਮੈਂ ਕਹਿੰਦਾ ਸਰਪੰਚ ਸਾਹਿਬ ਇਹ ਨਹੀਂ ਗੱਲ ਕਿ ਮਾਂ ਪਿਓ ਕਿਤੇ ਕਮਾਈ ਕਰਨ ਬਾਹਰ ਭੇਜ ਦੇ ਬੱਚਿਆਂ ਨੂੰ ਮਾਂ ਪਿਓ ਜਿਹੜੇ ਇਹਨਾਂ ਚੀਜ਼ਾਂ ਤੋਂ ਭੇਜ ਰਹੇ ਆ ਯਾਰ ਮਾੜੀ ਸੰਗਤ ਜੁਆਕ ਨਾ ਜੀ ਨੌਜਵਾਨ ਅੱਜ ਕੱਲ ਬੱਚੇ ਵੇਖ ਇੱਕ ਦੋ ਦੋ ਆ ਲੋਕਾਂ ਦੇ ਤੇ ਮੈਂ ਤਾਂ ਇਹ ਗੱਲ ਕਹਿ ਦਿੰਦਾ ਨਾ ਮੇਰੇ ਤਾਂ ਮੁਲਾਜ਼ਮ ਵੀ ਇਹ ਗੱਲ ਅਸ ਤਾਂ ਕਹਿ ਦਿੰਨੇ ਹੁੰਨੇ ਵੀ ਦੇਖੋ ਅਸੀਂ ਤੁਹਾਡਾ ਸਾਡਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਪਰ ਜੇ ਕਿਸੇ ਦੀ ਗੱਡੀ ਚੋਂ ਕੁਝ ਨਿਕਲ ਆਇਆ ਫੇਰ ਜੀਦਾ ਮਰਜ਼ੀ ਬੰਦਾ ਹੋਵੇ ਫੇਰ ਨਹੀਂ ਬਖਸ਼ਣਾ ਸਾਰੋ ਕੋਈ ਪਰੇਸ਼ਾਨੀ ਨਹੀਂ ਹੁੰਦਾ ਬਹੁਤ ਵਧੀਆ ਲੱਗਿਆ ਚਲੋ ਧੰਨਵਾਦ ਧੰਨਵਾਦ ਤੁਸੀਂ ਜ਼ਿੰਮੇਵਾਰ ਬੰਦੇ ਇਹ ਗੱਲ ਕਹਿੰਦੇ ਹੋ ਨਾ ਤਾਂ ਪੁਲਿਸ ਨੂੰ ਵੀ ਕਿਉਂਕਿ ਤੁਹਾਡੇ ਵੀ ਸਹਿਯੋਗ ਦੀ ਰੋੜ ਤੇ ਪੁਲਿਸ ਨੂੰ ਬਲ ਮਿਲਦਾ ਹੈ ਸਿਕਾ ਬਿਲਦਾ ਹੈ ਠੀਕ ਹੈ ਚਲੋ ਜੀ ਫਿਰ ਵੀ ਪਰੇਸ਼ਾਨੀ ਲੱਗੀ ਹੋਵੇ ਤਾਂ ਠੀਕ ਹੈ ਜੀ ਬਹੁਤ ਧੰਨਵਾਦ ਸਰਪੰਚ ਸਾਹਿਬ ਆਇਓ ਕਦੇ ਕੋਈ ਗੱਲ ਫੋਨ ਕਰਕੇ ਆਇਓ ਠੀਕ ਹੈ ਮੇਰੀ ਆ ਡਿਊਟੀ ਜਿਆਦਾ ਹੁੰਦੀ ਹੈ ਸੜਕਾਂ ਸੜਕਾਂ ਠੀਕ ਹੈ ਜੀ ਠੀਕ ਹੈ ਜੀ ਧੰਨਵਾਦ ਧੰਨਵਾਦ ਸਰਪੰਚ ਸਾਹਿਬ ਸਹੀ ਬੰਦਿਆਂ ਨੂੰ ਆਪਾਂ ਕਾਨੂੰਨ ਖਰਾਬ ਕਰਨਾ ਬਲਕਿ ਨਹੀਂ ਚਲੋ ਗੱਲ ਹੀ ਲੱਗੀ ਜੀ ਬੋਲਣ ਲੱਗਾ ਕੋਈ ਨਹੀਂ ਬੈਲਟਾਂ ਬੁਲਟਾਂ ਇਹ ਨਾ ਹਾਂਜੀ ਤਾਂ ਕਾਮਨ ਚੀਜ਼ ਆ ਇਹ ਕਿੰਨੇ ਵਾਰ ਬੰਦੇ ਆ ਇਹ ਆਪੇ ਨਹੀਂ ਬੰਦਾ ਆਪ ਲਾ ਲੇ ਹਨਾ ਇਹ ਚੀਜ਼ਾਂ ਹੁਣ ਫੇਰ ਉਹੀ ਹੁੰਦਾ ਫੇਰ ਇਹ ਫੋਨ ਕੱਢ ਲੈਂਦੇ ਆ ਵੀ ਲਓ ਜੀ ਮੈਂ ਤੁਹਾਡੇ ਆ ਗੱਡੀ ਰੋਕੋ ਗੱਡੀ ਰੋਕੋ ਗੱਡੀ ਗੱਡੀ ਬਹੁਤ ਤੇਜ਼ ਆ ਰਹੀ ਕੌਣ ਯਾਰ ਮੂਰੇ ਆ ਕੇ ਰੋਕ ਲੋ ਬੰਗਾਊਗਾ ਇਹ ਪਹਿਲੇ ਅੱਗੇ ਤੁਰੋ ਰੁਕ ਜਾ ਕਿਤਰਾ ਮੜਾ ਏ ਥੱਲੇ ਬੋਲਦਾ ਕਿਵੇਂ ਨਵਾਂ ਆਏਗਾ ਨਵਾਂ ਆਏਗਾ ਤੈਨੂੰ ਪਤਾ ਨਹੀਂ ਗੱਡੀ ਕਿਵੇਂ ਰੋਕਦਾ ਛੋਟੇ ਕੀ ਗੱਲ ਆ ਇਧਰ ਕੀ ਗੱਲ ਜਨਾਬ ਜਨਾਬ ਬੜਾ ਬੜਾ ਔਖਾ ਬੋਲਦਾ ਏ ਵਰਦੀ ਚਾਹੋ ਇਧਰ ਆਓ ਬਾਰੀ ਛੱਡ ਇਧਰ ਬਾਰੀ ਛੱਡ ਯਾਰ ਗੱਡੀ ਨਾਲ ਪਿੱਛੇ ਗੱਡੀ ਨਾਲ ਗੱਡੀ ਨਾਲ ਸਾਈਡ ਤੇ ਪਹਿਲਾਂ ਬਲਗੇਤੋਂ ਪਾਸ ਬੰਦ ਕਰਵਾ ਬਲਗੇਤੋਂ ਪਾਸੇ ਹੋ ਗੱਡੀ ਨਾਲ ਸਾਈਡ ਤੇ ਇਧਰ ਨਹੀਂ ਪਤਾ ਲੱਗਦਾ ਤੈਨੂੰ 1 ਮਿੰਟ ਸਾਈਡ ਤੇ ਲਾਉਣ ਲਾ ਗੱਡੀ ਸਾਈਡ ਤੇ ਲਾ ਸਾਈਡ ਤੇ ਆ ਗਿਆ ਇਧਰ ਉਤਰ ਇਧਰ ਬਾਹਰ ਬਾਹਰ ਉਤਰ ਕੇ ਬਾਹਰ ਉਤਾਰਿਆ ਯਾਰ ਕੋਈ ਗੱਲ ਨਹੀਂ ਬਾਹਰ ਇਧਰ ਉਤਰ ਕੇ ਲਾ ਲੈਣੇ ਆ ਇਧਰ ਆ ਬਾਹਰ ਇਧਰ ਆ ਬਾਹਰ ਇਹ ਨੇ ਔਖੇ ਨੂੰ ਮੈਂ ਨਹੀਂ ਜਾਂਦਾਂ ਹੁੰਦਾਗਾ। ਥੱਲੇ ਗੱਡੀ ਸਾਰੀ। ਉਹ ਰੋਡ ਤੋਂ ਹੈਗਾ ਲੱਗਦਾ ਜਨਾਬ ਇਹਨਾਂ ਕੋਲੇ। ਕੋਈ ਗੱਲ ਨਹੀਂ ਗੱਡੀ ਥੱਲੇ ਲਵਾਓ ਦੀ। ਥੱਲੇ ਲਵਾਓ ਗੱਡੀ। ਥੱਲੇ ਲਵਾ ਗੱਡੀ। ਇਹਨੇ ਔਖੇ ਕਹਦੇ ਨਾ ਬੋਲਦੇ। ਗੱਡੀ ਥੱਲੇ ਕਰਾਓ ਰੋਡ ਤੋਂ। ਦੱਸੋ। ਰੋਡ ਤੋਂ ਥੱਲੇ ਕਰਾਓ ਗੱਡੀ ਹਲੇ ਵੀ ਬੌਸ ਬਣਦਾ ਇਹ। ਹਾਂ ਬੌਸ ਥੱਲੇ। ਜਨਾਬ ਵੇਲੇ ਉੱਪਰ ਦਾ ਨਾ ਕਿ ਦੂਜੂਦਾਰ ਕੇ। ਹੈਂ ਨਵੇਂ ਆਏ ਹੋ ਤੁਸੀਂ ਗੱਡੀ ਥੱਲੇ ਕਰ ਗੱਡੀ ਥੱਲੇ ਕਰ ਰੋਡ ਤੋਂ ਗੱਡੀ ਥੱਲੇ ਕਰ ਇਹ ਤਾਂ ਇੱਥੇ ਹੀ ਖੜੂਗੀ ਯਾਰ ਗੱਡੀ ਥੱਲੇ ਕਰ ਯਾਰ ਇਹ ਤਾਂ ਇੱਥੇ ਹੀ ਖੜੂਗੀ ਤੂੰ ਦੱਸ ਉਹ ਐਸਐਚਓ ਸਾਹਿਬ ਤੁਹਾਨੂੰ ਪਤਾ ਮੈਂ ਕੌਣ ਆ ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਐ ਐਨਾ ਔਖਾ ਬੋਲਣ ਦੀ ਲੋੜ ਨਹੀਂ ਕੀ ਤੈਨੂੰ ਸਿਰਫ ਚੈਕਿੰਗ ਕਰਨਾ ਸਾਡਾ ਕੰਮ ਐ ਨਾ ਓਏ ਸਾਡੀ ਗੱਡੀ ਦੀ ਕਹਿੰਦੇ ਚੈਕਿੰਗ ਨਹੀਂ ਹੋਈ ਇਹੋ ਜਿਹਾ ਕੀ ਇਹੋ ਜਿਹਾ ਕੀ ਹੁੰਦਾ ਗੱਡੀ ਦੇ ਵਿੱਚ ਚੈਕਿੰਗ ਨਹੀਂ ਹੋਇਆ ਕਰ ਮੈਂ ਪੰਮਾ ਐਮਐਲਏ ਦਾ ਖਾਸ ਬੰਦਾ ਫਿਰ ਕੀ ਹੋ ਗਿਆ ਲੱਗਦਾ ਤੂੰ ਨਵਾਂ ਆਇਆ ਨਹੀਂ ਨਵਾਂ ਕੋਈ ਨਹੀਂ ਵੀ ਸਾਡੇ ਸਰਵਿਸ ਹੋ ਗਈ ਮੇਰੀ ਮੈਂ ਸਰਵਿਸ ਨਹੀਂ ਪੁੱਛੀ ਤੇਰੇ ਤੋਂ ਸਾਡੇ ਇਲਾਕੇ ਚ ਨਵਾਂ ਲੱਗਦਾ ਤੂੰ ਫਿਰ ਕੀ ਹੋ ਗਿਆ ਲੱਗਦਾ ਜੀ ਇਹਦਾ ਬੰਦਾ ਬਹੁਤ ਦਿਮਾਗ ਖਰਾਬ ਜਦੋਂ ਨਾ ਵੇਹ ਲੈਣਾ ਕਿਹਦਾ ਲੈ ਆ ਹਾਲਾਂਕਿ ਇਹ ਹੁੰਦਾ ਵੀ ਜਦੋਂ ਫੋਨ ਕਰ ਲਓ ਨਾ ਮੁੜ ਕੇ ਐਮਐਲਏ ਫੋਨ ਨਹੀਂ ਚਾਹਦਾ ਹੁੰਦਾ ਇਹੋ ਜਿਹਾ ਕੀ ਕਰ ਨਸ਼ਾ ਤਸਕਰੀ ਨਸ਼ਾ ਤਸਕਰੀ ਕਿੰਨੀ ਹੈ ਪੰਜਾਬ ਚ ਫਿਰ ਜੇ ਐਮਐਲਏ ਦੇ ਬੰਦੇ ਉਹਦਾ ਪਤਾ ਨਾ ਸਰਕਾਰ ਦਾ ਹੀ ਨਾਰਾ ਯੋਧ ਨਸ਼ੇ ਵਿਰੁੱਧ ਉਹ ਸਰਕਾਰ ਸਾਡੀ ਆ ਤੇ ਸਾਡੀ ਚੈੱਕ ਕਰੋਗੇ ਤੁਸੀਂ ਹਣ ਕਿਉਂ ਸਰਕਾਰ ਹੀ ਥੋੜੀ ਸਰਕਾਰ ਹੀ ਕਹਿੰਦੇ ਨੇ ਚ ਤੇ ਲੋਕਾਸਤੇ ਆ ਯਾਰ ਸਾਡੇ ਆਪੇ ਥੋੜੀ ਮੈਨੂੰ ਇਸ ਗੱਲ ਦੀ ਕੋਈ ਵੈਰੀਫਾਈ ਵੈਰੀਫਿਕੇਸ਼ਨ ਨਹੀਂ ਹੈਗੀ ਵੀ ਤੁਸੀਂ ਐਮਐਲਏ ਦੇ ਕੀ ਹੋ ਕੀਨੇ ਮੈਨੂੰ ਇਸ ਗੱਲ ਦਾ ਵਾਸਤਾ ਨਹੀਂ ਮੈਨੂੰ ਗੱਡੀ ਤਲਾਸ਼ੀ ਚਾਹੀਦੀ ਚਾਬੀ ਦਿਓ ਚਾਬੀ ਗੱਡੀ ਯਾਰ ਪਰ ਮੀ ਚਾਬੀ ਚਾਬੀ ਗੱਡੀ ਚਾਬੀ ਕਰੋ ਬੰਦੇ ਉਹ ਗੱਲ ਸੁਣ ਮੈਨੂੰ ਹੱਥ ਲਾਉਣ ਨੂੰ ਡਿੱਗੀ ਖੋਲੋ ਡਿੱਗੀ ਖੋਲੋ ਚੈੱਕ ਕਰੋ ਆਣਾ ਥੋੜੀ ਮੁੜ ਕੇ ਜਵਾਕਾਂ ਨੂੰ ਮਿਲਣ ਦੇ ਜੋਗਾ ਨਹੀਂ ਰਹਿਣਾ ਤੂੰ ਕੋਈ ਗੱਲ ਨਹੀਂ ਕਰਨੀ ਜੋ ਕਰਨਾ ਹੈ ਐਨੀ ਤਾਂ ਐਮਰਜ ਖੁਦ ਨਹੀਂ ਹਵਾ ਹੁੰਦੀ ਜਿੰਨੀ ਤੂੰ ਕਰੀ ਜਾਂਦਾ ਦੇਖੋ ਸਾਰਾ ਕੁਝ ਗਲਤ ਪੰਗਾ ਲੈ ਲਿਆ ਗੱਲ ਸੁਣ ਥਾਣੇਦਾਰ ਪਾਣੀ ਹੈ ਪਾਣੀ ਜਨਾਬ ਗੱਲ ਸੁਣੋ ਮੇਰੀ ਇੱਧਰ ਆ ਜਾਓ ਦੱਸ ਮੈਂ ਐਮਐਲਏ ਦਾ ਖਾਸ ਬੰਦਾ ਨਾ ਪੰਗਾ ਲਓ ਤੁਸੀਂ ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਤੂੰ ਐਮਐਲਏ ਦੇ ਖਾਸ ਦੇ ਮੁਲਾਜ਼ਮਾਂ ਦੇ ਗੱਲ ਪੈਣਾ ਮੁਲਾਜ਼ਮ ਵੀ ਸਰਕਾਰ ਦੇ ਹਨਾ ਯਾਰ ਤੁਸੀਂ ਮੇਰਾ ਟਾਈਮ ਕਿਉਂ ਖਰਾਬ ਕਰਦੇ ਹੋ ਸਾਡਾ ਟਾਈਮ ਖਰਾਬ ਕਰ ਰਹੇ ਹੋ ਨਾ ਰੋਕੋ ਮੈਨੂੰ ਰੋਕ ਲਿਆ ਗੱਡੀ ਚੈੱਕ ਹੋਣ ਦਿਓ ਉਹ ਬਸ ਬਹੁਤ ਹੋ ਗਈ ਚੈੱਕ ਚਲੋ ਕੋਈ ਚੈੱਕ ਨਹੀਂ ਹੋਗੀ ਮਲਕੀਤ ਇੱਧਰ ਲਈ ਵਾਰੀ ਖੋਲੋ ਲੱਗਦਾ ਨਾ ਮੈਨੂੰ ਪਰਮਜੀਤ ਇੱਧਰ ਦੀ ਇਧਰ ਵੀ ਆਓ ਮਲਕੀ ਦਾ ਬਾਰੀ ਖੋਲ ਲੋ ਜੀ ਪਾਸੇ हट ਉਹ ਖੜ ਜਾ ਯਾਰ ਪਾਸੇ ਹਰੇ ਯਾਰ ਖੜ ਜਾ ਇਹਨੂੰ ਮੈਂ ਪਹਿਲੇ ਦੇ ਬੰਦਿਆਂ ਘਟੋ ਘਟ ਤਲਾਸ਼ੀ ਦਾ ਕਰਨ ਦਿਓ ਆ ਲੋ ਸਰਕਾਰ ਦੇ ਕਹਿਣ ਤੇ ਡਿਊਟੀ ਕਰ ਰਹੇ ਆ ਅਸੀਂ ਆ ਗਈ ਇਹ ਉਧਰ ਨਸ਼ੇ ਵਿਰੋਧ ਸਰਕਾਰ ਦਾ ਨਾਰਾ ਹੈ ਐਮਐਲਏ ਦੇ ਬੰਦੇ ਕਹਿੰਦੇ ਗੱਡੀਆਂ ਤਲਾਸ਼ੀਆਂ ਨਾ ਕਰੋ ਸਾਡੇ ਕੀ ਚੀਜ਼ ਇਧਰ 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 ਆਉਂਦੇ ਇਧਰ ਖੜ ਜਾ ਓਏ ਹੱਥ ਸਾਡ ਮੇਰਾ ਖੜ ਜਾ ਇੱਕ ਮਿੰਟ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਨੂੰ ਦੇਖੋ ਆਖੀਂ ਦਿਖਾ ਮੈਨੂੰ ਆ ਫੜ ਮੁੰਡੇ ਆਓ ਜਨਾਬ ਆ ਫੜ ਆ ਇਧਰ ਆ ਜਾ ਭੱਜ ਨਾ ਜਾ ਇਹਨੂੰ ਫੜ ਇਧਰ ਇਧਰ ਆ ਇਹਨੂੰ ਫੜ ਆਹ ਕੀ ਹਾਂ ਬਾਕੀ ਹੈ ਦਵਾਈ ਹੈ ਇਹ ਫੜ ਕਰ ਕੀ ਪਰਮਜੀਤ ਠੀਕ ਹੈ ਜੀ ਭੱਜਣ ਲੋਂਦੇ ਇਹ ਮੁੰਡੇ ਦੀ ਦਵਾਈ ਹੈ ਇਹ ਆਹ ਕਿਹੜੀ ਦਵਾਈ ਆ ਇਹ ਦਵਾਈ ਹੈ ਕੁਛ ਨਹੀਂ ਜੀ ਨਾਲੇ ਦਵਾਈਆਂ ਨਾਲੇ ਕੁਛ ਨਹੀਂ ਆ ਦਵਾਈ ਹੈ ਉਹ ਦਵਾਈ ਆ ਇਹ ਉਸ ਨੂੰ ਨਹੀਂ ਸਮਝਦੇ ਆਈ ਮੁੰਡਾ ਰਾਹ ਚੋਂ ਬੈਠਾ ਮੇਰੇ ਨਾਲ ਇਹਦੀ ਦਵਾਈ ਆ ਕੇ ਮੈਂ ਦੱਸ ਦਿੰਨਾ ਐ ਇੰਨਾ ਕਿ ਤਜਰਬਾ ਸਾਡਾ ਹੋ ਗਿਆ ਵੀ ਦਵਾਈ ਐ ਕਿ ਕੀ ਐ ਇਹ ਦੱਸ ਦਿੰਨੇ ਹੁੰਨੇ ਅਸੀਂ ਆ ਦਵਾਈ ਐ ਦਵਾਈ ਐ ਇਹ ਇਹ ਜ਼ਹਿਰ ਐ ਇਹ ਚਿੱਟਾ ਐ ਜਿਹਦੇ ਨਾਲ ਤੁਸੀਂ ਪੰਜਾਬ ਨੂੰ ਬਰਬਾਦ ਕਰ ਰਹੇ ਹੋ ਤੁਹਾਨੂੰ ਸ਼ਰਮ ਨਹੀਂ ਆਦੀ ਬਾੜੀ ਮੋਟੀ ਐਮਐਲਏ ਦਾ ਨਾਮ ਵਰਤਦੇ ਹੋ ਤੁਸੀਂ ਗੱਲ ਕਰਾਉਣਾ ਮੈਂ ਤੇ ਕਰਾ ਕਰਾ ਗੱਲ ਪਰਚਾ ਹੋ ਗਿਆ ਜਿਹਦੇ ਨਾਲ ਮਰਜ਼ੀ ਕਰਾ ਦੇ ਹੁਣ ਚਾਹੀਏ ਪੁੱਤ ਮਰੀ ਜਾਂਦੇ ਆ ਜੀ ਬੁਰਾ ਐਮਐਲਏ ਸਾਹਿਬ ਆ ਗੱਲ ਕਰਿਓ ਕੋਈ ਨਵਾਂ ਹੀ ਆਇਆ ਧਰਮ ਸਿੰਘ ਬਰਾੜ ਧਿਆਨ ਨਾਲ ਵੇਖ ਲੈ ਧਰਮ ਸਿੰਘ ਬਰਾੜੀ ਆ ਦੁਬਾਰਾ ਦੇਖ ਲੈ ਇਹ ਤਾਂ ਮੇਰੇ ਫੀਡ ਹੋ ਗਿਆ ਤੂੰ ਇਹ ਗੱਲ ਕਰ ਹਲੋ ਹਾਂਜੀ ਐਮਐਲ ਸਾਬ ਦਾ ਧਰਮ ਸਿੰਘ ਬਰਾੜ ਬੋਲਦਾ ਹਾਂਜੀ ਹਾਂਜੀ ਧਰਮ ਸਿੰਘ ਬਰਾੜ ਬੋਲਦਾਂ ਜੀ ਕੀ ਚੱਕਰ ਪੈ ਗਿਆ ਆ ਤੁਹਾਡਾ ਬੰਦਾ ਖਾਸ ਕਹਿੰਦਾ ਜੀ ਇਹ ਪੰਮਾ ਖਾਸ ਐ ਤਾਂ ਹੀ ਖਾਸ ਕਹਿੰਦਾ ਕੀ ਐ ਤੁਹਾਡਾ ਜੀ ਕੁਛ ਨਹੀਂ ਹੋਵੇ ਯਾਰ ਤੂੰ ਕੀ ਲੈਣਾ ਉਸ ਗੱਲ ਤੋਂ ਦੇਖੋ ਸਰ ਮੇਰੀ ਡਿਊਟੀ ਹੈ ਗੱਲ ਕੁਮਾਨ ਐਮਐਲਏ ਸਾਹਿਬ ਨਾ ਮੈਂ ਗੱਲ ਕੁਮਾਰਿਆਂ ਨਾ ਮੇਰੇ ਨਾਲ ਘਮਾਓ ਮੈਂ ਜਿਹੜੀ ਬੇਨਤੀ ਕਰ ਰਿਹਾ ਉਹ ਦੱਸੋ ਮੈਨੂੰ ਇਹ ਬੰਦਾ ਕਹਿੰਦਾ ਮੈਂ ਖਾਸ ਐਮਐਲਏ ਸਾਹਿਬ ਦਾ ਗੱਲ ਕਰਾਇਦਾ ਤੁਹਾਡਾ ਨਾ ਤੁਹਾਡਾ ਨੰਬਰ ਹੈ ਸਾਹਿਬ ਤਾਂ ਹੀ ਗੱਲ ਕਰਵਾ ਰਿਹਾ ਹੈ ਮਸਲਾ ਕੀ ਹੈ ਇਹਨੇ ਕੋਲ ਚਟਾ ਫੜਿਆ ਗਿਆ ਜੀ ਕਿੰਨਾ ਕੁ ਲਗਭਗ ਮੇਰਾ ਅੰਦਾਜ਼ਾ ਹੈਗਾ 100 ਗ੍ਰਾਮ ਤੋਂ ਵੱਧ ਮਾਤਰਾ ਹੈ ਜੀ ਇਹ ਇਹੋ ਜਿਹੇ ਬੰਦਾ ਹੈ ਨਹੀਂ ਯਾਰ ਚਟਾ ਇਹਦੇ ਕੋਲ ਕਿੱਥੋਂ ਆ ਗਿਆ ਵਾਰਨਿੰਗ ਦੇ ਕੇ ਛੱਡਦੇ ਨਹੀਂ ਵਾਰਨਿੰਗ ਦੇਣ ਵਾਲੀ ਇਹ ਚ ਕਿਹੜੀ ਗੱਲ ਹੈ ਜੀ ਹੇ ਹੈ ਗਈ ਚਿੱਟਾ ਇਹ ਕਹਿੰਦਾ ਮੇਰੇ ਨਾਲ ਬੰਦਾ ਬੈਠਾ ਹੈ ਕਹਿੰਦਾ ਦਵਾਈ ਹੈ ਇਹਦੀ ਹੁਣ ਜਦੋਂ ਨਿਕਲ ਆਇਆ ਉਹਦੇ ਵਿੱਚੋਂ ਤੇ ਹੁਣ ਕਹਿੰਦਾ ਮੇਰੇ ਕੋਲ ਲਿਫਟ ਲੈ ਜਾਣੀ ਲੈ ਨਹੀਂ ਹੂ ਲਿਫਟ ਯਾਰ ਕਿਸੇ ਨੇ ਕੀ ਕਿਹਾ ਸੀ ਇਹ ਮੁੰਡੇ ਦੀ ਦਵਾਈ ਆਏ ਉਥੇ ਰਾਤ ਨੂੰ ਬੈਠਾਗਾ ਲਿਫਟ ਕੀ ਕਿਹਾ ਸੀ ਪਹਿਲਾਂ ਬੋਲਦਾ ਪਤਾ ਐਮਐਲਏ ਸਾਹਿਬ ਨਾਲ ਗੱਲ ਕਰੀ ਯਾਰ ਮੈਂ ਨਹੀਂ ਹੋ ਲਿਫਟ ਯਾਰ ਕਿਸੇ ਨੇ ਨਹੀਂ ਜੀ ਲਿਫਟ ਮੈਨੂੰ ਇੱਕ ਗੱਲ ਦੱਸੋ ਐਮਐਲਏ ਸਾਹਿਬ ਜੇ ਲਿਫਟ ਲਈਏ ਇਹਨੂੰ ਇਹ ਨਹੀਂ ਪਤਾ ਕਿ ਕਿਹੋ ਜਿਹੇ ਬੰਦੇ ਨੂੰ ਲਿਫਟ ਦੇ ਰਿਆ ਇਹ ਗੱਡੀ ਚੋਂ ਫੜਿਆਗਾ ਮੇਰੇ ਵਾਸਤੇ ਦੋਨੋਂ ਦੋਸ਼ੀ ਜਿਵੇਂ ਦੋਨਾਂ ਦੇ ਪਰਚਾ ਦੇਣ ਲੱਗਿਆ ਪੰਜਾਂ ਮਿੰਟ ਤੋਂ ਪਹਿਲਾਂ ਅੱਛਾ ਠੀਕ ਹੈ ਜੀ ਅੱਛਾ ਸਰਕਾਰ ਦਾ ਨਾਰਾ ਇਹ ਯੋਧ ਨਸ਼ੇ ਵਿਰੁੱਧ ਤੇ ਯੋਧ ਨਸ਼ੇ ਵਿਰੁੱਧ ਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਸਾਡੀ ਆਉਂਦੀ ਫਿਰ ਕਹਿੰਦੇ ਕਿ ਪੁਲਿਸ ਦਾ ਹੀ ਵਿਖੀ ਜਾਂਦਾ ਇਹ ਤੁਹਾਡਾ ਨਾਂ ਦਾ ਬਾਅਦ ਚ ਆਉਂਦਾ ਨਾ ਫਿਰ ਕੋਈ ਨਹੀਂ ਮੈਂ ਕਰਾ ਲਵਾਂ ਤਫ਼ਤੀਸ਼ ਆਪੇ ਕੋਈ ਗੱਲ ਨਹੀਂ ਐਮਐਲਏ ਸਾਹਿਬ ਮੈਂ ਉਹ ਤ ਦੋਨੋਂ ਬੰਦੇ ਫੜੇ ਗਏ ਆ 100 ਗ੍ਰਾਮ ਤੋਂ ਵੱਧ ਇਹ ਜਿਹੜਾ ਨਸ਼ੀਲਾ ਪਾਊਡਰ ਇਹਨਾਂ ਦੇ ਕੋਲੇ ਤੇ 100% ਚਿੱਟਾ ਹੀ ਹੋਊਗਾ ਪਰਚਾ ਦੇਣੋਂ ਨੂੰ ਫਿਰ ਹਾਂਜੀ ਹਾਂਜੀ ਮੈਂ ਪਰਚਾ ਦੇਊਗਾ ਜੀ ਬਿਲਕੁਲ ਦੇਊਗਾ ਪੱਕਾ ਹੀ ਜੀ ਇਹਦਾ ਬੋਲਦਾ ਬਹੁਤ ਔਖਾ ਸੀ ਜਿਵੇਂ ਕਹਿੰਦਾ ਮੇਰੇ ਨਾਲ ਜਿਹੜਾ ਮੁਠੀ ਚੋਂਦਾ ਐ ਐਮਐਲ ਇਹਨਾਂ ਦੇ ਹੋ ਗਈ ਗੱਲ ਹੋ ਗਈ ਗੱਲ ਮੈਠੋ ਗੱਡੀ ਲਾਓ ਮੇਰੇ ਮਾਣ ਮੈਂ ਦੱਸਦਾ ਕਿਵੇਂ ਜਾਣਾ ਆ ਚਲੋ ਨਾਲ ਬਿਠਾਓ ਆਪਣੇ ਮਲਾਜ਼ਮ ਨੂੰ ਜੀ ਚਾਬੀ ਦਿਓ ਮੇਰੀ ਚਾਬੀ ਚਾਬੀ ਦੇ ਹਿਸਾਬ ਨਾਲ ਬੋਲਨਾ ਬੋਲਦਾ ਕਿਵੇਂ ਰੁੱਖਾ ਮੈਂ ਆ ਤਾਂ ਆ ਤਾਂ ਜਿਹੜਾ ਬਣ ਗਿਆ ਤਾਂ ਬਣ ਗਿਆ ਨਾ ਮਿਸ ਬੇਬ ਦਾ ਵੱਖਰਾ ਢ ਹੁਣ ਤੈਨੂੰ ਮੈਂ ਦੱਸੂਗਾ ਵੀ ਤੇਰੀ ਪਹੁੰਚ ਕੀ ਹੈ ਤੇ ਮੇਰੀ ਪਹੁੰਚ ਕੀ ਹੈ ਚਾਬੀ ਦਿਓ ਯਾਰ ਆ ਤੈਨੂੰ ਪੱਕੇ ਤਾਲੇ ਲਾਗੇ ਸਾਰੇ ਉਹ ਚਾਬੀ ਦੇਵਾਂਗੇ ਪਰ ਚਾਬੀ ਤੈਨੂੰ ਹੋਰ ਕਰਦੀ ਦੇਵਾਂਗੇ ਜਿੱਥੇ ਤੂੰ ਸਾਰੀ ਉਮਰ ਸੋਚੇਂਗਾ ਬਾਹਰ ਆਉਣ ਵਾਸਤੇ ਠੀਕ ਹੈ ਨਾ ਉਹ ਫੇਰ ਕੀ ਹੋ ਜਾਊਗਾ ਫੇਰ ਪੀਲਾ ਪੰਜਾ ਚੱਲੂ ਤੇਰਾ ਜੋ ਬਣਿਆ ਹੋਊਗਾ ਢੋਗਾ ਘਰ ਘੁਰ ਤੇਰਾ ਵੇਂਦਾ ਜਾਈ ਹੁਣ ਅੱਗੇ ਥਾਰ ਵਾਲੀ ਤੇ ਚੱਲਿਆ ਉਹਨੂੰ ਛੱਡੋ ਤੁਸੀਂ ਉਹਨੂੰ ਛੱਡ ਉਹ ਜਿਹਨੇ ਕੀਤਾ ਉਹਨੇ ਕਰਨਾ ਠੀਕ ਹੈ ਆ ਮੇਰੇ ਕੋਲੇ ਆ ਨਾ ਇਹ ਤੈਨੂੰ ਮੈਂ ਇਹ ਤੈਨੂੰ ਮੈਂ ਦੱਸੂਗਾ ਵੀ ਤੇਰੇ ਤੇ ਪੀਲਾ ਪੰਜਾ ਚੱਲਦਾ ਹੈ ਕਿ ਨਹੀਂ ਚੱਲ ਮੈਂ ਨਾ ਆਏ ਆ ਜਾਣਾ ਹੈ ਮੈਂ ਤੈਨੂੰ ਕੋਈ ਗੱਲ ਨਹੀਂ ਐਡਾ ਕਾਰ ਯਾਰ ਇਹਦੇ ਚ ਹੰਕਾਰ ਕੱਢਦੇਗੇ ਮਲਕੀਤ ਮਲਕੀਤ ਨਾਲ ਬੈਠੋ ਇਹਦੇ ਨਾਲ ਬੈਠੋ ਉਹ ਚਾਬੀ ਦੇ ਦੇ ਆਪਣੀ ਗੱਡੀ ਅੱਗੇ ਲਾਓ ਬੋਲ ਆਪਣੀ ਗੱਡੀ ਮਲਕੀਤ ਨਾਲ ਬੈਠ ਤੋਰ ਚ ਕਿੱਲਾ ਲੱਗਦਾ ਈ ਮਲਕੀਤ ਨਾਲ ਬੈਠ ਮੈਂ ਤਾਂ ਪਿੰਨ ਨਾਲ ਬੈਠ ਪਿੱਛੇ ਬੈਠੋ ਤੂੰ ਯਾਰ ਫੇਰ ਕੀ ਹੋ ਜਾਊਗਾ ਕਿਉਂ ਟਾਈਮ ਖਰਾਬ ਕਰਦੇ ਹੋ ਮੈਂ ਤੈਨੂੰ ਦੱਸਾਂਗਾ ਕੀ ਹੋਇਆ ਆਪਦਾ ਮੈਂ ਤੈਨੂੰ ਦੱਸਾਂ ਗੱਡੀ ਚ ਬੈਠ ਪਹਿਲਾਂ ਕਿਸੇ ਦਾ ਕੁਝ ਹੋਇਆ ਹੁਣ ਹੋਊਗਾ ਉਹ ਹੁਣ ਵੀ ਵੇਖ ਲੈ ਇਹ ਧਰਮ ਸਿੰਘ ਬਰਾੜ ਦੀ ਕਾਰਵਾਈ ਐ ਇਹ ਤੂੰ ਵੇਖੀ ਕਿ ਚੇਕਰ ਸਾਬ ਆਹ ਪਰਮਜੀਤ ਲਿਆਓ ਗੱਡੀ ਜਨਾਬ ਹੁਣ ਐਮਐਲ ਬੋਲੂਗਾ ਉਹ ਛੱਡ ਕੋਈ ਮਰਜ਼ੀ ਬੋਲੇ ਸਰਕਾਰ ਦਾ ਹੀ ਨਾ ਰਹਿਣਾ ਵੀ ਉਧਰ ਨਸ਼ੇ ਵਿਰੁੱਧ ਆਪਾਂ ਗਲਤ ਕਰ ਰਹੇ ਆਂ ਕੁਛ ਨਾ ਜੀ ਨਾ ਮੈਂ ਬੰਦੇ ਨਿਕਲ ਨਹੀਂ ਦੇਣੇ ਚਾਹੀ ਜਿਹਦੀ ਮਰਜ਼ੀ ਕਾਲ ਆ ਜੇ ਠੀਕ ਆ ਨਾ ਠੀਕ ਆ ਜੀ ਤੋਰੋ ਗੱਡੀ ਤੋਰੋ ਇਹਨੂੰ ਲੈ ਕੇ ਚੱਲ ਥਾਣੇ ਮੈਂ ਬੁਣਾਉਣਾ ਪੈਂਦਾ ਹੈ ਚਲੋ ਚੱਲ ਅੰਦਰ ਚੱਲ ਸਦਾ Okay. <laughs>